ਆ ਜਾਓ।
ਖਾਲਸਾ ਜੀ, ਅੱਜ
ਇੱਕ ਮਿੰਟ, ਆ ਜਾਓ, ਆ ਜਾਓ, ਆ ਜਾਓ।
ਕਿੱਥੇ ਜਿਹੜੀ ਆ ਦਲ ਪੰਥ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਹੁਕਮ ਮਿਲੇ ਨੇ, ਕਿਹੜੇ ਕਿਹੜੇ ਸਕੂਲਾਂ 'ਚ ਜਾ ਕੇ ਆਏ ਹੋ, ਕਿ ਕਿਸ ਤਰ੍ਹਾਂ ਦੀ ਕਾਰਵਾਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਅਰਬਾ ਖਰਬਾ ਤਰਨਾ ਦਲ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਦੀ ਹੁਕਮ ਰਜਾਈ ਵੱਲੋਂ ਅਸੀਂ ਜਿਹੜਾ ਅੱਜ ਕਾਰਵਾਈ ਕੀਤੀ ਆ ਦਾਸ ਨੇ, ਉਹ ਜਿੰਨੇ ਵੀ ਸਕੂਲਾਂ ਦੇ ਵਿੱਚ ਪਹੁੰਚੇ ਆ ਤੇ ਬਹੁਤ ਵਧੀਆ ਰਿਸਪੌਂਸ ਮਿਲਿਆ। ਸਾਡੇ ਨਾਲ ਪ੍ਰਿੰਸੀਪਲ ਜੀ ਬੈਠੇ ਨੇ, ਖੜੇ ਨੇ, ਤੇ ਸਾਰੇ ਜਿੰਨੇ ਵੀ ਲਗਭਗ ਸਕੂਲਾਂ ਦੇ ਵਿੱਚ ਅਸੀਂ ਗਏ ਆ ਤੇ ਉਹਨਾਂ ਵੱਲੋਂ ਬੜਾ ਪਿਆਰ ਭਰਿਆ ਹੁੰਗਾਰਾ ਮਿਲਿਆ ਤੇ ਵੱਧ ਤੋਂ ਵੱਧ ਉਹਨਾਂ ਨੇ ਇਹੀ ਵਿਚਾਰ ਦਿੱਤੀ ਵੀ ਬਿਲਕੁਲ ਅਸੀਂ ਸ਼ਹੀਦੀ ਦਿਹਾੜੇ ਨੂੰ ਮੰਨਦੇ ਹੋਏ ਤੇ ਅਸੀਂ ਇੱਕ ਜਿਹੜਾ ਵੀ ਉਹਨਾਂ ਦਾ ਪ੍ਰਚਾਰ ਹੈ ਸ਼ਹੀਦੀ ਦਿਹਾੜੇ ਦਾ, ਦੁੱਖ ਦਾ ਪ੍ਰਗਟਾਵੇ ਦਾ, ਅਸੀਂ ਉਹੀ ਕਰ ਰਹੇ ਹਾਂ। ਤੇ ਸਾਡੇ ਵੱਲੋਂ ਕੋਈ ਵੀ ਕਿਸੇ ਤਰੀਕੇ ਦੀ ਕੋਈ ਝਾਕੀ ਜਾਂ ਕੋਈ ਨਾਟਕ ਜਾਂ ਕੋਈ ਭੰਗੜਾ ਪ੍ਰੋਗਰਾਮ, ਡਾਂਸ ਵਗੈਰਾ ਇਹ ਕਾਰਜਕ੍ਰਮ ਨਹੀਂ ਕੀਤਾ ਜਾਊਗਾ।
ਜੀ, ਹੁਣ ਤੱਕ ਕਿੰਨੇ ਸਕੂਲ ਕਰ ਲਏ ਨੇ?
ਘੱਟੋ ਘੱਟ ਕਰੀਬ ਤਾਂ ਅਸੀਂ 10 ਪਲੱਸ ਸਕੂਲ ਕਰ ਚੁੱਕੇ ਹਾਂ। 10 ਸਕੂਲ ਦੇ ਕਰੀਬ ਪਲੱਸ ਅਸੀਂ ਕਰ ਚੁੱਕੇ ਹਾਂ। ਤੇ ਇਸ ਟਾਈਮ ਅਸੀਂ ਸਕੂਲ ਦੇ ਸਾਹਮਣੇ ਤੁਸੀਂ ਕੈਮਰਾ ਮਾਰੋ ਤੇ ਖੜੇ ਹਾਂ, ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਜੀ ਖੜੇ ਨੇ ਤੇ ਬਿਲਕੁਲ ਸਾਨੂੰ ਇਹ ਸਕੂਲਾਂ ਦੇ ਵਿੱਚੋਂ ਬਹੁਤ ਵਧੀਆ ਪਿਆਰ ਮਿਲਿਆ।
ਜਿਹੜੀ ਜ਼ਿਲ੍ਹੇ ਦੇ ਜਥੇਦਾਰ ਹੋਣ ਦੇ ਨਾਤੇ ਤੁਹਾਨੂੰ ਜ਼ਿੰਮੇਵਾਰੀ ਮਿਲੀ ਕਿ ਇਹ ਜ਼ਿਲ੍ਹੇ ਦੇ ਸਕੂਲਾਂ ਦੇ ਵਿੱਚ ਹੀ ਕਾਰਵਾਈ ਹੋ ਰਹੀ ਹੈ, ਕਿਉਂਕਿ ਅਰਬਾ ਖਰਬਾ ਤਰਨਾ ਦਲ ਦੀ ਜੇਕਰ ਗੱਲ ਕਰ ਲਈਏ ਤਾਂ ਆਲ ਇੰਡੀਆ ਦੇ ਵਿੱਚ ਉਹ ਦਲ ਪੰਥ ਚੱਲ ਰਿਹਾ ਆ, ਜਾਂ ਪੂਰੇ ਪੰਜਾਬ ਦੇ ਸਕੂਲਾਂ ਦੇ ਵਿੱਚ ਕੀਤੀ ਜਾ ਰਹੀ ਹੈ?
ਯਾਨੀ ਕਿ ਪੂਰੇ ਭਾਰਤ ਦਾ ਹੀ ਇਹ ਸਮਾਂ ਵਾ, ਸ਼ਹੀਦੀ ਦਿਹਾੜਾ ਵਾ, ਜਿਹਦੇ ਵਿੱਚ ਆਲ ਇੰਡੀਆ ਭਾਰਤ ਵਿੱਚ ਇਹ ਚੀਜ਼ ਨੂੰ ਰੋਕਿਆ ਜਾ ਸਕੇ, ਜੋ ਕਿ ਜਿਹੜੇ ਦਿਨ ਪ੍ਰੋਗਰਾਮ ਮਨਾਏ ਜਾਂਦੇ ਨੇ ਜਾਂ ਜਨਮ ਦਿਨ ਮਨਾਏ ਜਾਂਦੇ ਨੇ ਜਾਂ ਵਿਆਹ ਸ਼ਾਦੀਆਂ ਕਾਰਜ ਜੋ ਵੀ ਡਾਂਸ ਭੰਗੜਾ ਜਾਂ ਕੋਈ ਇਹੋ ਜਿਹਾ ਕੋਈ ਪ੍ਰੋਗਰਾਮ ਰੱਖਿਆ ਜਾਂਦਾ ਤੇ ਉਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਰੋਕਿਆ ਜਾ ਸਕੇ। ਵੈਸੇ ਵੀ ਦਲ ਪੰਥ ਸਾਡਾ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਵਿੱਚ ਹੀ ਇਹ ਵਿਚਾਰ ਕਰ ਰਿਹਾ ਤੇ ਮੇਰੀ ਇਹ ਜਿਹੜੀ ਆਵਾਜ਼ ਹੈ ਇਹ ਪੂਰੇ ਭਾਰਤ ਵਿੱਚ ਨਹੀਂ, ਆਲ ਇੰਡੀਆ, ਆਲ ਓਵਰ ਧਰਤੀ ਦੇ ਉੱਤੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਜਿਹੜੇ ਬੈਠੇ ਉਹਨਾਂ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਆ।
ਸਿੱਖ ਕੌਮ ਦੇ ਨਾਲ ਜੁੜੇ ਹੋਏ ਹੋ, ਦਲ ਪੰਥ ਨਾਲ ਜੁੜੇ ਹੋਏ ਹੋ, ਭਾਰਤ ਸਰਕਾਰ ਦੇ ਵੱਲੋਂ ਵੀ ਇੱਕ ਹੁਕਮ ਜਾਰੀ ਹੋ ਗਏ ਨੇ ਕਿ ਇਹ ਜਿਹੜੇ ਸ਼ਹੀਦੀ ਦਿਵਸ ਨੇ ਇਹਨਾਂ ਨੂੰ ਬਾਲ ਦਿਵਸ ਦੇ ਤੌਰ ਤੇ ਨਾ ਮਨਾਇਆ ਜਾਵੇ। ਕਿਸ ਤਰ੍ਹਾਂ ਦੇਖਦੇ ਹੋ ਭਾਰਤ ਸਰਕਾਰ ਦੇ ਇਸ
ਬਿਲਕੁਲ, ਜੇ ਭਾਰਤ ਸਰਕਾਰ ਇਹ ਅਗਰ ਇਸ ਸੋਚ ਨੂੰ ਲੈ ਕੇ ਚੱਲਦੀ ਆ, ਅਸੀਂ ਇਸ ਸੋਚ ਨੂੰ ਸਲਾਮ ਕਰਦੇ ਹਾਂ। ਜੇ ਅਗਰ ਸ਼ਹੀਦੀ ਬਾਲ ਦਿਵਸ ਨੂੰ ਅਗਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਰੱਖ ਕੇ ਮਨਾਉਂਦੇ ਆ ਤੇ ਅਸੀਂ ਉਹਨੂੰ ਇਹ ਚੀਜ਼ ਬਿਲਕੁਲ ਸ਼ਲਾਘਾਯੋਗ ਹੈ ਤੇ ਬਹੁਤ ਵਧੀਆ ਸੋਚ ਹੈ ਕਿ ਬਾਲ ਵੀਰ ਦਿਵਸ ਜਿਹੜਾ ਵਾ ਇੱਕ ਆਮ ਜਿਹੇ ਦੇ ਵਿੱਚ ਆ ਜਾਂਦਾ। ਇੱਕ ਉਹਨਾਂ ਦਾ ਨਾਮ ਸ਼ਹੀਦੀ ਦੇ ਵਿੱਚ ਸਾਹਿਬਜ਼ਾਦੇ ਨਾਮ ਜਿਹੜਾ ਬਹੁਤ ਵੱਡਾ ਦਰਜਾ ਆ ਤੇ ਇਹਦਾ ਇਹਨਾਂ ਦਾ ਨਾਮ ਲੈ ਕੇ ਹੀ ਇਹਦੀ ਵਿਚਾਰ ਕੀਤੀ ਜਾਵੇ। ਉਹ ਸਾਡਾ ਪੰਜਾਬ, ਸਾਡਾ ਇੱਕ ਭਾਰਤ ਜਿਹੜਾ ਆ, ਹਿੰਦੁਸਤਾਨ ਹੈ, ਇੱਥੇ ਜਿੰਨੇ ਵੀ ਦੇਸ਼ ਨੇ, ਰਾਜ ਆਉਂਦੇ ਨੇ, ਸਾਰਿਆਂ ਵਿੱਚ ਇੱਕ ਸ਼ਹੀਦੀ ਦਿਹਾੜੇ ਨੂੰ ਇੱਕ ਨਮੋਸ਼ਲੀ ਨਹੀਂ ਹੁੰਦੀ ਜਾਂ ਮਤਲਬ ਦੁੱਖ ਦਾ ਪ੍ਰਗਟਾਵਾ ਰੱਖ ਕੇ ਇਹਨੂੰ ਮਨਾਇਆ ਜਾਵੇ। ਇਹਦੇ ਵਿੱਚ ਜਸ਼ਨ ਬਿਲਕੁਲ ਬੰਦ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਨਿਹੰਗ ਸਿੰਘ ਫੌਜਾਂ ਅੱਜ ਪਹੁੰਚੇ ਨੇ, ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਰੇ ਪਰਿਵਾਰ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਹੁਣੇ ਆਪਾਂ ਸ਼ਹੀਦੀ ਦਿਵਸ ਮਨਾਇਆ ਸੀਗਾ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ, ਸਕੂਲ ਸੰਸਥਾਵਾਂ ਨੇ ਮਿਲ ਕੇ ਰਾਜ ਪੱਧਰੀ ਇੱਕ ਸਮਾਗਮ ਵੀ ਕੀਤਾ, ਜਿਹਦੇ ਵਿੱਚ ਬੱਚਿਆਂ ਦੇ ਲਿਖਤੀ ਪ੍ਰਸ਼ਨ ਉੱਤਰਾਂ ਦੇ ਮੁਕਾਬਲੇ ਕਰਾਏ ਗਏ, ਜਿਹਦੇ ਵਿੱਚ 300-350 ਬੱਚੇ ਪੂਰੇ ਪੰਜਾਬ ਤੋਂ, ਜਿਨ੍ਹਾਂ ਨੂੰ ਸਟੇਟ ਲੈਵਲ ਦਾ ਇਨਾਮ ਦਿੱਤਾ ਗਿਆ। ਸਾਡਾ school new horizon convent school ਹਮੇਸ਼ਾ ਹੀ ਗੁਰੂ ਮਰਿਆਦਾ ਦੇ ਵਿੱਚ ਰਹਿੰਦਾ ਹੈ ਤੇ ਸਾਰਿਆਂ ਨੂੰ ਇਹ ਸੁਨੇਹਾ ਦਿੰਦਾ ਹੈ ਕਿ ਹੁਣ ਜਿਵੇਂ ਕਿ ਇਹ ਸ਼ਹੀਦੀ ਪੁਰਬ ਚੱਲ ਰਹੇ ਨੇ, ਪੰਦਰਵਾੜਾ ਚੱਲ ਰਿਹਾ ਹੈ, ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਪੂਰਾ ਨਤਮਸਤਕ ਹੋਣਾ ਚਾਹੀਦਾ ਹੈ ਤੇ ਸਾਰੀਆਂ ਮਰਿਆਦਾਵਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਹੁਤ ਵਧੀਆ ਇਹਨਾਂ ਦੇ ਵੱਲੋਂ ਮੈਸੇਜ ਦਿੱਤਾ ਜਾ ਰਿਹਾ। ਇਹ ਬਹੁਤ ਵਧੀਆ, ਇਹ ਅਸੀਂ ਇਹ ਚੀਜ਼ ਐਕਸਪੈਕਟ ਕਰ ਰਹੇ ਸੀ, ਇਹ ਹੋਣਾ ਵੀ ਚਾਹੀਦਾ ਸੀ। ਪਹਿਲਾਂ ਕਿਸੇ ਨੇ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ, ਜੋ ਇਹਨਾਂ ਨੇ ਹੁਣ ਇਹ ਚੀਜ਼ਾਂ ਵੱਲ ਗੌਰ ਕਰਨਾ ਸ਼ੁਰੂ ਕੀਤਾ। ਇਹ ਬਹੁਤ ਸਮੇਂ ਦੀ ਮੰਗ ਸੀ, ਕਿਉਂਕਿ ਬੱਚੇ ਆ, ਬੱਚੇ ਇਤਿਹਾਸ ਕਿੱਦਾਂ ਸਿੱਖਣਗੇ? ਕਿਉਂਕਿ ਗਲਤ ਤਰੀਕੇ ਨਾਲ ਜੇ ਇਤਿਹਾਸ ਮੋੜ ਤੋੜ ਕੇ ਉਹਨਾਂ ਨੂੰ ਦੱਸਿਆ ਜਾ ਰਿਹਾ ਸੀ। ਪਰ ਜਿਹੜੇ ਹੁਣ ਤਰੀਕੇ ਦੇ ਨਾਲ ਇਤਿਹਾਸ ਦੱਸਿਆ ਜਾਊ, ਬੱਚਿਆਂ ਨੂੰ ਸਹੀ ਗਾਈਡੈਂਸ ਹੁਣ ਮਿਲਣੀ ਹੈ ਬੱਚਿਆਂ ਨੂੰ। ਬਾਕੀ ਦੂਸਰੇ ਨੰਬਰ ਤੇ ਜਿੱਦਾਂ ਇਹਨਾਂ ਨੇ ਸਾਨੂੰ ਦੱਸਿਆ ਵੀ ਬੱਚਿਆਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਾਇਆ ਜਾਊਗਾ, 6 ਪੋਹ ਤੋਂ ਅਸੀਂ ਸ਼ਹੀਦੀ ਦਿਹਾੜੇ ਸ਼ੁਰੂ ਕਰਵਾ ਦਿੱਤੇ ਨੇ ਤੇ ਉਹ ਜਿਹੜਾ ਇਤਿਹਾਸ ਆ ਬੱਚਿਆਂ ਨੂੰ ਹਰ ਰੋਜ਼ ਜਿਹੜਾ ਆ ਅਸੈਂਬਲੀ ਦੇ ਵਿੱਚ ਦੱਸਿਆ ਜਾਊਗਾ। ਤੇ ਲਾਸਟ ਜਿੱਦਣ ਸ਼ਹੀਦੀ ਪੁਰਬ ਨੇ ਬੱਚਿਆਂ ਦੇ, ਸਾਹਿਬਜ਼ਾਦਿਆਂ ਦੇ, ਉਸ ਦਿਨ ਸਾਡੇ ਸਕੂਲ ਦੇ ਵਿੱਚ ਕੀਰਤਨ ਵਗੈਰਾ ਕਰਵਾਏ ਜਾਣੇ ਤੇ ਪਾਠ ਦਾ ਜਾਪ ਸ਼ੁਰੂ ਕਰਵਾਇਆ ਜਾਊਗਾ।
ਸਰ, ਝਾਕੀਆਂ ਵਗੈਰਾ ਤੋਂ ਕਿੱਦਾਂ ਗੁਰੇਜ਼ ਕੀਤਾ ਜਾਊਗਾ? ਨਿਹੰਗ ਸਿੰਘ ਫੌਜਾਂ ਪਹੁੰਚੇ ਨੇ, ਸੁਨੇਹਾ ਕੀ ਹੈ ਸ਼ਹੀਦੀ ਪੰਦਰਵਾੜੇ ਨੂੰ?
ਬਿਲਕੁਲ ਜੀ, ਛੋਟੇ ਸਾਹਿਬਜ਼ਾਦਿਆਂ ਦਾ ਤੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ ਤੇ ਸੰਗਤ ਨੂੰ ਚਾਹੀਦਾ ਵੀ ਇਹਨਾਂ ਦਿਨਾਂ ਦੇ ਵਿੱਚ ਵੀ ਸੋਗ ਦੀ ਲਹਿਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਚੱਲਦੀ ਪਈ ਆ ਤੇ ਜਿਹੜੇ ਭੰਗੜੇ ਨਾਚ ਨਹੀਂ ਕਰਨੇ ਚਾਹੀਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੈਂ ਸਰਬਜੀਤ ਕੌਰ, ਸ਼ਹੀਦ ਮੋਤੀ ਰਾਮ ਮਹਿਰਾ ਮੈਮੋਰੀਅਲ ਹਾਈ ਸਕੂਲ ਦੀ ਪ੍ਰਿੰਸੀਪਲ। ਜਿਵੇਂ ਕਿ ਬਾਬਾ ਜੀ ਨੇ ਕਿਹਾ ਕਿ ਇਹ ਸਾਡੇ ਚਾਰ ਸਾਹਿਬਜ਼ਾਦਿਆਂ ਦੇ ਨਾਲ ਰਿਲੇਟਡ ਅਸੀਂ ਝਾਂਕੀਆਂ ਵਗੈਰਾ ਜਿਹੜੀਆਂ ਨੇ, ਉਹ ਸਾਡੇ ਸਕੂਲ 'ਚ ਇੱਦਾਂ ਦਾ ਕੁਛ ਨਹੀਂ ਕੀਤਾ ਜਾਂਦਾ ਤੇ ਨਾ ਹੀ ਅਸੀਂ ਫਿਊਚਰ 'ਚ ਕਰਨਾ, ਕਿਉਂਕਿ ਉਹਨਾਂ ਦੀ ਦੇਣ ਦਾ ਅਸੀਂ ਮੁਕਾਬਲਾ ਕਰ ਹੀ ਨਹੀਂ ਸਕਦੇ। ਠੀਕ ਹੈ ਜੀ। ਪ੍ਰੋਗਰਾਮ ਜ਼ਰੂਰ ਹੁੰਦੇ ਨੇ, ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਜਾਂਦੀ ਆ, ਵਿਚਾਰ ਵਟਾਂਦਰਾ ਜ਼ਰੂਰ ਕੀਤਾ ਜਾਂਦਾ, ਬੱਚਿਆਂ ਵੱਲੋਂ ਸਪੀਚਾਂ ਜ਼ਰੂਰ ਦਿੱਤੀਆਂ ਜਾਂਦੀਆਂ ਨੇ, ਤਾਂ ਬੱਚਿਆਂ ਨੂੰ ਅਵੇਅਰ ਕੀਤਾ ਜਾਂਦਾ ਕਿ ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਕਿੱਦਾਂ ਚੱਲਣਾ। ਪਰ ਅਸੀਂ ਇੱਦਾਂ ਦਾ ਪ੍ਰੋਗਰਾਮ ਕੋਈ ਨਹੀਂ ਕਰਦੇ, ਝਾਕੀਆਂ ਦੇ ਵਗੈਰਾ ਦੇ ਵਿੱਚ ਨਹੀਂ, ਬਲੀਵ ਹੀ ਨਹੀਂ ਕਰਦੇ ਅਸੀਂ ਇਹਨਾਂ ਗੱਲਾਂ ਦੇ ਵਿੱਚ।
ਉਹ ਅੱਜ ਸਾਈਂ ਪਬਲਿਕ ਸਕੂਲ ਬਰੋਟਾ ਰੋਡ ਸ਼ਿਮਲਾਪੁਰੀ ਵਿਖੇ ਜਥੇਦਾਰ ਪ੍ਰਗਟ ਸਿੰਘ ਜੀ ਆਪਣੇ ਪੂਰੇ ਜਥੇ ਦੇ ਨਾਲ ਜਾਣੀ ਕਿ ਸਕੂਲ ਚ ਆਏ ਨੇ। ਮੈਂ ਪਹਿਲਾਂ ਤਾਂ ਇਹਨਾਂ ਦੇ ਆਉਣ ਤੇ ਇਹਨਾਂ ਨੂੰ ਜੀ ਆਇਆਂ ਨੂੰ ਆਖਦਾ। ਇਹਨਾਂ ਨੇ ਜਿਹੜਾ ਮੈਨੂੰ ਦੱਸਿਆ ਵੀ ਇਹ ਸੁਨੇਹਾ ਲਾ ਰਹੇ ਨੇ ਹਰੇਕ ਜਗ੍ਹਾ ਤੇ ਆਪਣੇ ਵੱਲੋਂ ਵੀ ਜਿਹੜਾ ਹੁਣ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਜਿਨ੍ਹਾਂ ਦਾ ਦੇਣਾ ਆਪਾਂ ਦੇ ਹੀ ਨਹੀਂ ਸਕਦੇ ਕਦੀ ਵਾਸਤੇ, ਨਾ ਦਿੱਤਾ ਗਿਆ ਤੇ ਨਾ ਦੇ ਸਕਦੇ ਹਾਂ, ਜੋ ਮਰਜ਼ੀ ਕਰ ਲਈਏ, ਉਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਵੀ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਖੁਸ਼ੀ ਦਾ ਸਮਾਗਮ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਵੈਸੇ ਮੈਂ ਧੰਨਵਾਦ ਕਰਦਾ ਇਹਨਾਂ ਦਾ ਵੀ ਚਲੋ ਇਹ ਇਹਨਾਂ ਨੇ ਬੀੜਾ ਚੱਕਿਆ, ਪਰ ਮੈਂ ਕਹਿੰਦਾ ਵੀ ਇਹਨਾਂ ਨਾਲੋਂ ਹਰੇਕ ਜਿਹੜਾ ਪੰਜਾਬੀ ਆ, ਹਰੇਕ ਪੰਜਾਬੀ ਆ, ਪੰਜਾਬੀ ਦੇ ਨਾਲ ਨਾਲ ਉਹ ਹਿੰਦੁਸਤਾਨੀ ਆ, ਭਾਰਤੀ ਆ, ਉਹਦਾ ਆਪਣਾ ਫਰਜ਼ ਬਣਦਾ ਵੀ ਜੇ ਇਹਨਾਂ ਬੱਚਿਆਂ ਨੇ ਸ਼ਹੀਦੀਆਂ ਨਾ ਪ੍ਰਾਪਤ, ਇਸ ਪਰਿਵਾਰ ਨੇ ਸ਼ਹੀਦੀਆਂ ਨਾ ਪ੍ਰਾਪਤ ਕੀਤੀਆਂ ਹੁੰਦੀਆਂ, ਠੀਕ ਹੈ, ਗੁਰੂ ਸਾਹਿਬ ਨੇ ਸ਼ਹੀਦੀ ਨਾ ਦਿੱਤੀਆਂ ਹੁੰਦੀਆਂ, ਮਾਤਾ ਜੀ ਨੇ ਸ਼ਹੀਦੀਆਂ ਨਾ ਦਿੱਤੀਆਂ ਹੁੰਦੀਆਂ, ਤੇ ਅੱਜ ਅਸੀਂ ਇੱਥੇ ਹੋ ਸਕਦਾ ਅਸੀਂ ਅੱਜ ਵੀ ਗੁਲਾਮ ਹੀ ਹੁੰਦੇ। ਇਸ ਕਰਕੇ ਅਸੀਂ ਉਹਨਾਂ ਦਾ ਜਿਹੜਾ ਦੇਣ ਆ, ਜਿਹੜੀ ਉਹਨਾਂ ਦੀ ਸ਼ਹੀਦੀਆਂ ਦਾ ਦੇਣ ਅਸੀਂ ਦੇ ਨਹੀਂ ਸਕਦੇ। ਸਾਨੂੰ ਇਸ ਦਿਨ 'ਚ ਆਪਣੇ ਘਰਾਂ ਦੇ ਖੁਸ਼ੀ ਦੇ ਪ੍ਰੋਗਰਾਮ ਜਿਹੜੇ ਨੇ ਉਹ ਵੀ ਨਹੀਂ ਰੱਖਣੇ ਚਾਹੀਦੇ। ਜੇ ਅਸੀਂ 10 ਦਿਨ ਨਹੀਂ ਪ੍ਰੋਗਰਾਮ ਰੱਖਾਂਗੇ, ਅਗਲੇ ਮਹੀਨੇ ਰੱਖਣਾ, ਕੋਈ ਫਰਕ ਨਹੀਂ ਪੈਣ ਲੱਗਾ, ਪਰ ਸਾਨੂੰ ਸਾਰੇ ਦੇਸ਼ ਨੂੰ ਇਹ ਚਾਹੀਦਾ ਕਿ ਭਾਈ ਜਿਹੜੇ ਇਹ ਦਿਨ ਨੇ, ਇਹ ਇੱਕ ਸੋਗ ਵਾਂਗੂ ਉਹਨਾਂ ਦੀ ਸ਼ਹੀਦੀ ਨੂੰ ਸ਼ਰਧਾਂਜਲੀ ਦੇਣ ਵਾਸਤੇ, ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਸਗੋਂ ਉਹਨਾਂ ਦੇ ਦਰਬਾਰ 'ਚ ਜਾਈਏ, ਉੱਥੇ ਨਤਮਸਤਕ ਹੋਈਏ, ਠੀਕ ਹੈ, ਜਾਂ ਆਪਣੇ ਆਪਣੇ ਇਲਾਕਿਆਂ 'ਚ ਆਪਣੇ ਗੁਰੂ ਸਾਹਿਬ ਦੇ ਗੁਰਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਨਤਮਸਤਕ ਹੋਈਏ। ਇਹ ਸਾਡਾ ਆਪਣਾ ਫਰਜ਼ ਬਣਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਇੰਚਾਰਜ ਮਨਜੀਤ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਦਸ਼ਮੇਸ਼ ਏ। ਸਾਡੇ ਕੋਲ ਕੋਈ ਜਥੇਬੰਦੀ ਦੇ ਆਏ ਨੇ ਆਪਣੇ ਜਥੇਦਾਰ ਸਾਹਿਬ, ਹਾਂਜੀ, ਜਥੇਦਾਰ ਪ੍ਰਗਟ ਸਿੰਘ ਜੀ, ਜਿਨ੍ਹਾਂ ਦੁਆਰਾ ਅਸੀਂ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਕਿ ਪੰਜਾਬ ਦੇ ਜਿੰਨੇ ਵੀ ਸਰਕਾਰੀ ਸਕੂਲ ਨੇ ਜਾਂ ਜਿਹੜੇ ਵੀ ਸਕੂਲ ਨੇ, ਆਪਣੇ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਚਾਰ ਸਾਹਿਬਜ਼ਾਦਿਆਂ ਜੀ, ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਜੀ ਦੇ, ਇਹਨਾਂ ਦੇ ਸਰਬੰਸ ਦਾ ਜਿਹੜੇ ਜਿਨ੍ਹਾਂ ਨੇ ਆਪਣਾ ਵਾਰਿਆ ਆਪਣੇ ਧਰਮ ਦੇ ਖਾਤਰ, ਤੇ ਇਹਨਾਂ ਦੀ ਆਪਣਾ ਜਿਨ੍ਹਾਂ ਨੇ ਸ਼ਹੀਦੀਆਂ ਕੁਰਬਾਨੀਆਂ ਇਹਨਾਂ ਨੇ ਕੀਤੀਆਂ, ਇਹਨਾਂ ਦੇ ਬਾਰੇ ਅਸੀਂ ਜਿਹੜੀ ਦਿਨ ਮਨਾਏ ਜਾ ਰਹੇ ਨੇ ਦਿਹਾੜੇ, ਤੇ ਅਸੀਂ ਬੱਚਿਆਂ ਤਾਈਂ ਇਹ ਸੁਨੇਹਾ ਇਹਨਾਂ ਦੇ ਰਾਹੀਂ ਦੇਣਾ ਚਾਹਾਂਗੇ ਕਿ ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਦੇਵੀਏ, ਉਹਨਾਂ ਨੂੰ ਯਾਦ ਕਰੀਏ, ਉਹਨਾਂ ਨੂੰ ਸ਼ਰਧਾਂਜਲੀ ਦਈਏ ਤੇ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ
ਇਹਨੂੰ ਬਾਲ ਦਿਵਸ ਦੇ ਰੂਪ ਤਾਂ ਨਹੀਂ ਮਨਾਇਆ ਜਾਊਗਾ?
ਜੀ ਨਹੀਂ ਜੀ, ਨਹੀਂ।
ਕੀ ਤੁਹਾਡਾ ਸਕੂਲ ਸਹਿਯੋਗ ਕਰੂਗਾ ਝਾਕੀਆਂ ਨੂੰ ਲੈ ਕੇ ਜਾਂ ਬਾਲ ਦਿਵਸ ਨਾ ਮਨਾਇਆ ਜਾਵੇ, ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਇਹਨਾਂ ਨੂੰ ਸੰਪਰਦਾ 'ਚ?
ਹਾਂਜੀ, ਅਸੀਂ ਜੀ ਬਿਲਕੁਲ ਇਸ ਚੀਜ਼ ਦੇ ਖਿਲਾਫ ਹਾਂ ਕਿ ਬਾਲ ਦਿਵਸ ਦੇ ਤੌਰ ਤੇ ਸ਼ਹੀਦੀ ਦਿਹਾੜਿਆਂ ਨੂੰ ਨਹੀਂ ਮਨਾਇਆ ਜਾਣਾ ਚਾਹੀਦਾ। ਇਹ ਸਗੋਂ ਕਿ ਬੱਚਿਆਂ ਨੂੰ ਜਿਹੜਾ ਇਤਿਹਾਸ ਨਹੀਂ ਪਤਾ, ਸਾਹਿਬਜ਼ਾਦਿਆਂ ਦੇ ਨਾਮ ਨਹੀਂ ਪਤਾ, ਦਸਾਂ ਗੁਰੂਆਂ ਦੇ ਨਾਮ ਨਹੀਂ ਪਤਾ, ਮੂਲ ਮੰਤਰ ਬਾਰੇ ਨਹੀਂ ਪਤਾ ਜੀ, ਉਹ ਚੀਜ਼ ਦੱਸਣ ਬਾਰੇ ਅਸੀਂ ਅੱਗੇ ਆ ਰਹੇ ਹਾਂ ਕਿ ਇਹ ਚੀਜ਼ ਨੂੰ ਦੱਸ ਕੇ ਬੱਚਿਆਂ ਨੂੰ ਦੱਸਿਆ ਜਾਵੇ ਕਿ ਉਹਨਾਂ ਨੇ ਸ਼ਹੀਦੀ ਕਿੱਦਾਂ ਪ੍ਰਾਪਤ ਕੀਤੀ ਔਰ ਕਿੰਨੀਆਂ ਕੁਰਬਾਨੀਆਂ ਕੀਤੀਆਂ। ਇਹ ਇਤਿਹਾਸ ਦੱਸਣ ਦੇ ਵਿੱਚ ਅੱਗੇ ਆਵਾਂਗੇ, ਨਾ ਕਿ ਅਸੀਂ ਬਾਲ ਦਿਵਸ ਮਨਾਉਣ ਦੇ ਵਿੱਚ।
ਕਿਸ ਤਰ੍ਹਾਂ ਕੀ ਸਹਿਯੋਗ ਕਰੋਗੇ, ਜਿਵੇਂ ਸ਼ਹੀਦੀ ਦਿਹਾੜੇ ਚੱਲ ਰਹੇ ਆ, ਇਹਨੂੰ ਬਾਲ ਦਿਵਸ ਦੇ ਤੌਰ ਤੇ ਨਾ ਮਨਾਇਆ ਜਾਵੇ, ਅੱਜ ਜਿਵੇਂ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਦੇਖੋ, ਮੈਂ ਪ੍ਰਿੰਸੀਪਲ ਸ਼ਿਫਾਲੀ ਪਬਲਿਕ ਸਕੂਲ ਤੋਂ। ਪਹਿਲੇ ਤਾਂ ਸਭ ਤੋਂ ਪਹਿਲੇ ਮੈਂ ਤੁਹਾਡਾ ਸਭ ਦਾ ਜੀ ਆਇਆਂ ਕਹਿੰਦੀ ਹਾਂ, ਬਹੁਤ ਬਹੁਤ ਧੰਨਵਾਦ ਕਰ ਤੁਸੀਂ ਮੇਰੇ ਕੋਲੇ ਆਏ ਹੋ ਚੱਲ ਕੇ। ਤੇ ਇਹ ਜਿਹੜੀਆਂ ਚੀਜ਼ਾਂ ਹੁਣ ਤੁਸੀਂ ਮੈਨੂੰ ਆ ਕੇ ਦੱਸਿਆ ਕਿ ਜਿਹੜੇ ਆਪਣੇ ਸ਼ਹੀਦੀ ਦਿਹਾੜੇ ਚੱਲਦੇ ਆ, ਉਹਦੇ ਵਿੱਚ ਸਾਨੂੰ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਸਾਨੂੰ ਉਹਨਾਂ ਲਈ ਹੀ ਇਹ ਟਾਈਮ ਦੇਣਾ ਚਾਹੀਦਾ। ਉਹਨਾਂ ਲਈ ਸਾਨੂੰ ਇਹ ਮੈਂ ਆਪਣਾ ਭਜਨ ਵਗੈਰਾ, ਭਜਨ ਕੀਰਤਨ ਸੁੱਖ ਸ਼ਾਂਤੀ ਲਈ ਕਰਨਾ ਚਾਹੀਦਾ, ਜਿਹੜਾ ਕਿ ਛੋਟੇ ਛੋਟੇ ਬੱਚਿਆਂ ਨੇ ਦੇਖੋ ਕੁਰਬਾਨੀਆਂ ਕੀਤੀਆਂ ਨੇ। ਸਾਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ। ਸਾਨੂੰ ਆਪਣੇ ਘਰਾਂ ਦੇ ਵਿੱਚ ਜੇ ਸਕੂਲ ਹੈ, ਸਾਨੂੰ ਇਹਨਾਂ ਜਗ੍ਹਾ ਦੇ ਵਿੱਚ ਵੀ ਉਹਨਾਂ ਲਈ ਸਾਨੂੰ ਪਾਠ ਵਗੈਰਾ, ਪਾਠ ਕੀਰਤਨ ਕਰਨੇ ਚਾਹੀਦੇ।
ਸਹਿਯੋਗ ਕਰਦੇ ਹੋ ਸ਼ਹੀਦੀ ਦਿਹਾੜੇ ਨੂੰ ਲੈ ਕੇ, ਜਿਸ ਤਰ੍ਹਾਂ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਸੀ, ਪਰ ਹੁਣ ਹੁਕਮ ਜਾਰੀ ਹੋਏ ਨੇ ਕਿ ਇਹਨਾਂ ਨੂੰ ਬਾਲ ਦਿਵਸ ਦੇ ਤੌਰ ਤੇ ਨਾ ਮਨਾਇਆ ਜਾਵੇ।
ਹਾਂਜੀ, ਸਾਹਿਬਜ਼ਾਦੇ ਸ਼ਹਾਦਤ ਦਿਵਸ ਦੇ ਨਾਂ ਤੇ ਜਿਵੇਂ ਹੁਕਮ ਹੋਏ ਨੇ, ਉਵੇਂ ਮਨਾਇਆ ਜਾਏਗਾ ਜੀ। ਔਰ ਜਿਹੜੇ ਦਿਨ ਜਿਵੇਂ ਜਿਵੇਂ ਚੱਲਦੇ ਨੇ, ਉਵੇਂ ਬੱਚਿਆਂ ਨੂੰ ਉਹਦੇ ਬਾਰੇ ਨੌਲੇਜ ਦਿੱਤੀ ਜਾਂਦੀ ਪੂਰੀ ਇਤਿਹਾਸ ਦੀ। ਕਲਾਸ ਦੇ ਵਿੱਚ ਟੀਚਰਸ ਆਪਣੇ ਵੱਲੋਂ ਸਾਰੀ ਡਿਟੇਲ ਦੱਸਦੇ ਆ ਬੱਚਿਆਂ ਨੂੰ। ਹਰ ਸਾਲ ਇਸੇ ਤਰੀਕੇ ਮਨਾਉਂਦੇ ਹਾਂ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਜ਼ਿਲ੍ਹੇ ਦੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਨਾਲ ਅਸੀਂ ਸਵੇਰ ਦੇ ਸਕੂਲਾਂ ਦੇ, ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਸਾਹਿਬਜ਼ਾਦਿਆਂ ਬਾਰੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਬਾਰੇ ਸਾਰੇ ਸਕੂਲ ਦੇ ਪ੍ਰਿੰਸੀਪਲਾਂ ਨੂੰ ਇੱਕ ਸੁਨੇਹਾ ਦਿੱਤਾ ਗਿਆ ਹੈ ਕਿ ਹੁਣ ਅਸੀਂ ਸਾਰੀ ਦੁਨੀਆ ਨੂੰ ਨਹੀਂ ਸਮਝਾ ਸਕਦੇ, ਇਸ ਲਈ ਅਸੀਂ ਸਕੂਲ ਮੇਨ ਸਕੂਲ ਹੀ ਸਮਝੇ ਨੇ, ਤਾਂ ਕਿ ਜਿੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਬੱਚਿਆਂ ਨੂੰ ਆਉਣ ਵਾਲੇ ਭਵਿੱਖ ਨੂੰ ਉਜਾਗਰ ਕੀਤਾ ਜਾਂਦਾ ਹੈ। ਸਕੂਲਾਂ ਦੇ ਥਰੂ ਅਸੀਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਪਣੇ ਇਤਿਹਾਸ ਬਾਰੇ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਆ ਕਿ ਸਾਡੇ ਸਿੰਘਾਂ ਨੇ, ਸ਼ਹੀਦਾਂ ਨੇ, ਸਾਰਿਆਂ ਨੇ ਰਲ ਮਿਲ ਕੇ ਕੀ ਕੀ ਯੋਗਦਾਨ ਪਾਇਆ ਹੈ। ਸਾਨੂੰ ਅੱਜ ਤੱਕ ਕਿਸੇ ਨੇ ਨਹੀਂ ਐਸਾ ਕੁਝ ਨਹੀਂ ਦੱਸਿਆ ਤੇ ਨਾ ਹੀ ਸਾਨੂੰ ਅੱਜ ਤੱਕ ਕਿਸੇ ਨੇ ਇਸ ਚੀਜ਼ ਬਾਰੇ ਅੱਗੇ ਤੋਂ ਉਪਰਾਲਾ ਕੀਤਾ ਹੈ ਕਿ ਇਸ ਚੀਜ਼ ਬਾਰੇ ਗਾਹਾਂ ਤੋਂ ਗਾਹਾਂ ਕਿਸੇ ਨੂੰ ਦੱਸਿਆ ਜਾਵੇ। ਜਿਹੜੀ ਵੀ ਜਥੇਬੰਦੀ ਕੋਈ ਵੀ ਹੁੰਦੀ ਹੈ, ਸਾਡਾ ਕਿਸੇ ਨਾਲ ਕੋਈ ਈਰਸ਼ਾ ਦਵੈਸ਼ ਨਹੀਂ ਹੈ, ਪਰ ਸਾਡੀ ਸਾਰੀ ਜਥੇਬੰਦੀਆਂ ਨੂੰ ਹੱਥ 'ਚ ਬੰਨ੍ਹ ਕੇ ਬੇਨਤੀ ਹੈ ਕਿ ਇਸ ਚੀਜ਼ ਬਾਰੇ ਜਾਗਰੂਕ ਕੀਤਾ ਜਾਵੇ, ਤਾਂ ਕਿ ਸਾਨੂੰ ਕਿਸੇ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰੇ ਨਾਲ ਸਾਡਾ ਈਰਸ਼ਾ ਦਵੈਸ਼ ਨਾ ਹੋਵੇ। ਜੇ ਸਾਨੂੰ ਇਸ ਬਾਰੇ ਪਤਾ ਹੋਵੇਗਾ ਤਾਂ ਅਸੀਂ ਅੱਗੇ ਜਾ ਕੇ ਆਪਣੇ ਬੱਚਿਆਂ ਨੂੰ, ਆਉਣ ਵਾਲੇ ਭਵਿੱਖ ਨੂੰ ਸਾਹਿਬਜ਼ਾਦਿਆਂ ਬਾਰੇ ਸਾਰੀ ਚੀਜ਼ ਦਾ ਸਹੀ ਤਰੀਕੇ ਨਾਲ ਸਮਝਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।